ਮੈਂ ਗਿਰਿਆ ਹੋਇਆ ਬੰਦਾ ਜਮਾ ਨੀਚ ਬੱਲੀਏ।
ਅੱਜ ਸਵੇਰ ਤੋਂ ਹੀ ਤੁਸੀਂ ਦੋਸਤੋ ਦੇਖ ਰਹੇ ਹੋਵੋਗੇ ਕਿ ap dhillon ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ap dhillon ਦਾ live show ਚੱਲ ਰਿਹਾ ਸੀ ਅਤੇ ਉਸ ਲਾਈਵ ਸ਼ੋਅ ਦੇ ਦੌਰਾਨ ਚੱਲਦੇ ਸ਼ੋਅ ਦੇ ਵਿੱਚ ਉਹਨਾਂ ਨੇ ਗਿਟਾਰ ਨੂੰ ਤੋੜ ਕੇ ਚੂਰਾ ਚੂਰਾ ਕਰ ਦਿੱਤਾ। ਜੀ ਹਾਂ, ਤੁਸੀਂ ਸਕਰੀਨ ਉੱਪਰ ਵੀਡੀਓ ਵਿੱਚ ਚੱਲਦੀ ਦੇਖ ਸਕਦੇ ਹੋ ap dhillon ਕਿਸ ਤਰ੍ਹਾਂ ਆਪਣੇ ਗਲ ਤੋਂ ਉਤਾਰ ਕੇ ਗਿਟਾਰ ਨੂੰ ਸਟੇਜ ਦੇ ਉੱਪਰ ਚੱਕ ਚੱਕ ਕੇ ਉਛਾਲ ਰਹੇ ਨੇ, ਜਿੱਥੇ ਕਿ ਇਸ ਵੀਡੀਓ ਨੂੰ ਦੇਖ ਕੇ ਉਹਨਾਂ ਦੇ ਫੈਨ ਨਾਰਾਜ਼ ਹੋਏ। ਪਬਲਿਕ ਦੇ ਕਮੈਂਟ ਬਹੁਤ ਹੀ ਵੇਖਣ ਨੂੰ ਮਿਲੇ, ਆਓ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ। ਕਿਸੇ ਦਾ ਕਹਿਣਾ ਹੈ ਕਿ ਇਹ ਫੁਕਰਾ ਹੈ, ਕਿਸੇ ਫੈਨਸ ਦਾ ਕਹਿਣਾ ਹੈ ਕਿ ਆਪਣੇ ਰਿਜ਼ਕ ਨੂੰ ਲੱਤ ਨਹੀਂ ਮਾਰੀਦੀ ਜਿੱਥੋਂ ਆਪਾਂ ਰੋਟੀ ਪਏ ਹੋਵਾਂਗੇ, ਅਤੇ ਕਿਸੇ ਨੇ ਲਿਖਿਆ ਕੁਝ ਪੈਸੇ ਜ਼ਿਆਦਾ ਹੀ ਆ ਗਏ ਹੈ ਤਾਂ ਹਮੇਂ ਬਾਂਟ ਦੋ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਪੰਜਾਬੀ ਗਾਇਕ ਐਮੀ ਵਿਰਕ ਨੇ ਵੀ ਕਮੈਂਟ ਕੀਤਾ। ਉਹਨਾਂ ਨੇ ਲਿਖਿਆ ਬਲੈਸ you brother. ਹਾਂਜੀ ਦੋਸਤੋ, ਵੀਡੀਓ ਦੇਖ ਕੇ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਦੇਣਾ। ap dhillon ਅਕਸਰ ਹੀ ਆਪਣੇ ਨਵੇਂ ਗੀਤਾਂ ਨੂੰ ਲਾਂਚ ਕਰਦਿਆਂ ਹੀ ਗਿਟਾਰ ਨੂੰ ਪਹਿਲ ਦੇ ਆਧਾਰ ਤੇ ਕੋਲ ਰੱਖਦੇ ਸਨ, ਪਰ ਅਚਾਨਕ ਉਹਨਾਂ ਨੇ ਇਦਾਂ ਸਟੇਜ ਤੇ ਕਰਨਾ ਕੁਝ ਚੰਗਾ ਜਿਹਾ ਨਹੀਂ ਲੱਗਿਆ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਮੁੰਡਿਆਂ ਪਿੰਡੂ ਤੇ ਡਰਪੀਆਂ।